ਕਣੀਆਂ ਉਧਰ ਦਾ ਚਰਗਲ ਜਾ ਹੋਇਆ ਪਿਆ ਯਾਰ, ਕਿਹੜਾ ਮੱਥਾ ਮਾਰੇ, ਕਣੀਆਂ ਪੈ ਗਈਆਂ।
ਹਰਾ ਵੀ ਨਹੀਂ ਵੱਢਿਆ ਹਜੇ। ਪਹਿਲਾਂ ਆ ਕੇ ਹਰਾ ਵੱਢਣਾ ਸੀਗਾ, ਫੇਰ ਗਾਜਰਾਂ ਤੇ ਲੱਗਣਾ ਸੀਗਾ। ਨਾ ਹਰਾ ਵੱਢਿਆ ਨਾ ਗਾਜਰਾਂ ਕੱਢੀਆਂ, ਕੋਈ ਕੰਮ ਹੀ ਨਹੀਂ ਪੂਰਾ ਚੜਾਇਆ ਤੂੰ ਤਾਂ।
ਕੋਈ ਨੀ, ਉਹਨੂੰ ਤੂੜੀ ਤੜੀ ਪਾ ਦਾਂਗੇ, ਕੁਛ ਨਹੀਂ ਹੁੰਦਾ, ਤੂੰ ਕਿਰਾਂ ਗਾਜਰਾਂ ਚੱਕ।
ਪਾ ਦੂਗਾ ਤੂੜੀ ਇਹ। ਇਹੀ ਤੂੜੀਆਂ ਪਾ ਦੇਗਾ।
ਇਹ ਤਾਂ ਖੇਤ ਆ, ਜਦੋਂ ਮਰਜ਼ੀ ਬਣਾਓ ਤੇ ਪੀਓ।
ਠੀਕ ਹੈ।
ਸਮਾਂ
ਅੱਜ ਮੌਸਮ ਜਿਹਾ ਖਰਾਬ ਸੀ ਨਾ, ਤਾਂ ਕਰਕੇ ਸੀ ਚੱਲ ਯਾਰ।
ਨਹੀਂ, ਘਰਦਿਆਂ ਨੇ ਵੀ ਕਹਿੰਦੇ ਤੂੰ ਜੇ ਲੇਟ ਆਉਂਦੀ ਹੈ ਚਾਹ ਤੇ ਕਹਿੰਦੇ ਆਪਦੀ ਆਪੇ ਲੈ ਜਾ ਕਰ ਕਹਿੰਦੇ।
ਅੱਛਾ ਯਾਰ, ਇੰਨਾ ਫਿਰ ਕਰਨ ਲੱਗੇ।
ਕਰਤੀ ਤਾੜ ਫਾੜ ਫਿਰ ਅੱਜ ਆਪਾਂ ਜਾ ਕੇ ਕੱਲ।
ਇਹ ਠੀਕ ਹੈ, ਵਧੀਆ ਹੋਇਆ ਵਧੀਆ।
ਵਧੀਆ ਕੀਤਾ।
ਹਾਂ, ਹੁਣ ਠੀਕ ਹੋ ਗਿਆ ਕੰਮ ਇਹਦਾ।
ਹਾਂ, ਠੀਕ ਹੋ ਗਿਆ ਹੁਣ।
ਨਹੀਂ, ਕੱਲ ਰੋਟੀਆਂ ਕੱਲ ਆਏ ਆਪਾਂ, ਰੋਟੀਆਂ ਹੀ ਕੈ ਵਜੇ ਆਈਆਂ।
ਹੋਰ।
ਹੁਣ ਤੂੰ ਦੇਖ ਲੈ ਪੰਜ ਵਜੇ ਪਏ ਆ ਤੇ ਅੱਜ ਤੀਜੀ ਵਾਰ ਚਾਹ ਬਣਾ ਲਈ ਟੋਰਨਾ।
ਇਹ ਤਾਂ ਵਧੀਆ ਆਇਆ ਬਾਈ।
ਸੋਨੂੰ ਮੈਂ ਡਿੱਕੀ ਜਾਂਦਾ ਸੀ ਅੱਜ, ਮੈਂ ਪਹਿਲਾਂ ਬਣਾਉਂਦਾ ਸੀ, ਮੈਂ ਕਿਹਾ ਰੱਖ ਕੇ ਉਹਨਾਂ ਖਾਤਰ, ਮੈਂ ਕਿਹਾ ਫਿਰ ਇਕੱਠੇ ਬਹਿ ਕੇ ਪੀਵਾਂਗੇ।
ਅੱਛਾ ਯਾਰ। ਉਹ ਇਸ ਤਾਂ ਜਾਈ ਨਹੀਂ ਆਈ ਪਹਿਲਾਂ, ਅਸੀਂ ਇਹ ਗੱਲ ਤਾਂ ਮੰਨਦਾ ਨਹੀਂ ਉਹ ਕੋਈ ਯਾਰ।
ਇਹ ਗੱਲ ਮੇਰੇ ਬਾਅਦ ਚ ਹਿਸਾਬ ਚ ਆ ਗਈ ਸੀ ਤੁਹਾਡੇ ਵਾਲੀ।
ਆ ਗਈ ਸੀ।
ਹੋਰ
ਅੱਛਾ।
ਅਸੀਂ ਤਾਂ ਫਿਰ ਸਕੀਮ ਕਰ ਲਈ ਵੀ ਉਹਦੇ ਕੋਲ ਜਾਣ ਦਾ ਕੋਈ ਫਾਇਦਾ ਨਹੀਂ।
ਫਾਇਦਾ ਨਹੀਂ।
ਚੱਕ ਬਾਬਾ, ਫਿਰ ਤੂੰ ਚਾਹ ਦੇਖ ਬਣੀ ਕਿਆ ਪੂਰੀ ਜਮਾ ਪੱਤੀ ਪੁੱਤੀ ਪਾ ਕੇ ਕਾੜ ਕੇ ਲੈ ਕੇ ਆਇਆ ਗਾ। ਹੂੰ।
ਆਹ ਬਣੀ ਹੈ ਗੱਲ, ਬਹੁਤ ਸਵਾਦ ਚਾਹ ਬਣਾਈ ਹੈ।
ਕੱਲ ਤਾਂ ਫਿਰ ਤੁਸੀਂ ਪੀ ਕੇ ਹੀ ਨਹੀਂ ਗਏ।
ਕੱਲ ਆਖੀ ਨਹੀਂ ਲੱਗਿਆ ਬਾਈ ਵੀ ਪੀਗੇ ਕਿੱਥੋਂ ਚਾਹ, ਜੇ ਆਖੇ ਲੱਗ।
ਕੱਲ ਤਾਂ ਦੰਦੀਆਂ ਵੱਢਦਾ ਸੀ ਆਪਣੇ ਵੀ ਇਹ।
ਹਾਂ, ਆਪਣੇ ਮਗਰ ਪੈਂਦਾ ਸੀ।
ਹਨਾ।
ਮੇਰੇ ਹੱਥ ਨੇ ਜੇ ਹਿਸਾਬ ਚ ਆ ਗਈ ਸੀ ਗੱਲ, ਕੱਲਾ ਬੈਠ ਕੇ ਫਿਰ ਮੈਂ ਸੋਚਿਆ।
ਅੱਛਾ।
ਤੇ ਦੋ ਫੜਾ ਦੇ ਚਿੱਟੇ ਕੁੜਤੇ ਪਜਾਮੇ ਬੁੱਧੂ ਟੇਲਰ ਨੂੰ ਬਈ।
ਅੱਛਾ,
ਬਹਿਲੇ ਰਮਾ।
ਕੁੜੀਆਂ ਕਹਿੰਦੀਆਂ ਵੀ ਖੇਤ ਤੂੰ ਕੀ ਕਰਨੇ ਆ?
ਅੱਛਾ।
ਮੈਂ ਕਿਹਾ ਵਿਹਲਾ ਸੇਲਾ ਘੁੰਮਦਾ ਫਿਰਦਾ ਤਾਂ ਪਾਉਂਗਾ ਹੀ।
ਹਾਂ, ਵਧੀਆ ਕੀਤਾ।
ਨਹੀਂ ਕਿਤੇ ਰਿਸ਼ਤੇਦਾਰੀ 'ਚ ਨਹੀਂ ਜਾਣਾ ਬਈ, ਮੈਂ ਖੜ ਜਾ ਕਰਾਂਗੇ ਕਿਤੇ ਪਾ ਕੇ।
ਠੀਕ ਹੋ ਗਿਆ। ਹਾਂ,
ਵਧੀਆ ਕੀਤਾ।
ਮੈਂ ਕਿਹਾ ਅੱਜ ਮੈਂ ਖੇਤ
ਨਾਲੇ ਮੇਰੇ ਵਰਗੇ ਵੀ ਆਖੇ ਕਰਨ ਵੀ ਆ ਵਧੀਆ ਹੋਇਆ ਹੁਣ ਕੰਮ।
ਹੋਰ ਹੁਣ
ਹੋਰ ਆਹ ਲੈ ਉਹਦੇ ਵਾਲੇ ਪਾਈ ਫਿਰਦਾ ਸੀਗਾ, ਉਹਨਾਂ ਵਾਲੇ ਚੱਕ ਕੇ ਮੈਨੂੰ ਫੜਾ ਦਿੰਦੇ ਸੀ ਵੀ ਚੱਕੋ। ਮੈਂ ਤਾਂ ਕਦੇ ਹੋ ਗਿਆ ਤਿੰਨ ਸਾਲ ਕੱਪੜੇ ਨਹੀਂ ਸਮਾ ਕੇ ਦੇਖੇ ਸੀਗੇ।
ਸਹੀ ਹੁੰਦੀ। ਅੱਛਾ ਬਈ ਯਾਰ।
ਤੈਨੂੰ ਕਿਹਾ ਸੀ ਭਰਾ, ਅਸੀਂ ਤਾਂ ਆਪਦਾ ਕਰਕੇ ਗਿਆ ਸੀ ਕਿ ਨਹੀਂ?
ਹਾਂ, ਹੋਰ।
ਕੱਲ ਪੂਰੇ ਦਬਕੇ ਮਾਰੇ ਫਿਰ ਮੈਂ ਆਇਆ ਹੀ ਨਹੀਂ, ਰਾਤ ਮੀਂਹ ਪਈ ਗਿਆ ਝੋਨੇ ਤੇ, ਮੈਂ ਪਰਾ ਤ- ਤਰਪਾਲ ਦੇਣਾ ਆਪੇ ਆਈ।
ਅੱਛਾ। ਅੱਛਾ, ਵਧੀਆ ਕੀਤਾ, ਨਜ਼ਾਰੇ ਲਿਆ ਕਰ ਤੂੰ ਤਾਂ।
ਆ ਚੁੱਪ ਕਰ ਜਾ, ਚੇਅਰਮੈਨ ਨਾਲ ਆਉਂਦਾ ਇਹ ਵੀ ਬੰਦਾ ਉਹ।
ਇਹ ਬੰਦਾ ਵੀ।
ਘਰੇ ਕਹਿੰਦੇ ਰਜਾਈ ਲੈ ਜਾ। ਮੈਂ ਕਿਹਾ ਚਾਹ ਬਣਾ ਰੱਖੀ ਆ, ਉੱਥੇ ਜਾਂਦਾ ਚਾਹ ਪਿਆਉਂ। ਚਾਹ ਤਾਂ ਚਾਹ ਪਿਆ ਦੇ ਯਾਰ। ਹੋਰ ਕੋਈ ਨਾ ਫਿਰ।
ਡਬਲ ਚੱਕ ਕੇ ਲਿਆਉਣਾ ਸੀ ਇਹ ਤਾਂ।
ਆਹ
ਡਬਲ ਚੱਕ ਕੇ ਲਿਆਉਣਾ ਸੀ।
ਮਲਕੀਤ, ਤੈਨੂੰ ਕੰਬਲ ਕੰਬਲ ਦਿੱਤਾ ਨਹੀਂ, ਰਜਾਈ ਚੱਕ ਲਿਆਇਆ ਤੂੰ। ਆਹ ਹੁੰਦਾ ਫਰਕ
ਉਹ ਹੈ।
ਫਰਕ ਹਾਂ।
ਹੈ।
ਹੋਰ।
ਐਂ ਦੇਖ ਲੈ ਵੀ ਛੋਡੇ ਵਿਆਹਾਂ ਨੂੰ ਤਾਂ ਹੋ ਗਏ ਦਸ ਦਸ ਸਾਲ ਬਾਬਾ, ਤੇਰੇ ਹੋ ਗਏ ਵੀਹ ਪੱਚੀ ਸਾਲ,
ਹੈ ਓਏ।
ਹਾਂ
ਛੋਡੇ ਕੋਲੇ ਲੋਈਆਂ ਨੇ ਤੇ ਆਹ ਬੰਦੇ ਕੋਲੇ ਦੇਖ ਲੈ ਵੀ ਜਮਾ ਰਜਾਈ ਚੱਕੀ ਫਿਰਦਾ।
ਹਾਂ। ਬਾਬਾ ਕਰ ਗਈ ਸਕੀਮ ਆਪਣੇ ਕੰਮ ਹਨਾ।
ਹਾਂ, ਆਪਣੀ ਕਰ ਗਈ ਸਕੀਮ ਕੰਮ।
ਹੈਂ।
ਹਾਂ, ਸਕੀਮ ਤਾਂ ਆਪਣੀ ਪਾਸ ਹੋ ਗਈ।
ਚੱਲ
ਠੀਕ ਹੋ ਗਿਆ, ਚੱਲ ਕੰਮ।
ਵਧੀਆ ਸਮਾਂ ਦੀ।
ਹੂੰ।
ਉਹ ਹੁਣ ਉਹਨਾਂ ਵਾਲਾ ਵੀ ਬਾਈ। ਹਾਂ, ਆਉਣ ਲੱਗ ਨਾ ਖੇਤ।
ਹੂੰ, ਮਾਲਾ ਵੀ ਆਉਂਦਾ। ਆਉਣ ਤਾਂ ਲੱਗ ਗਿਆ ਹੁਣ, ਆਪਾਂ ਨੂੰ ਦਿੱਤੀ ਆ।
ਚਾਹ ਲੰਘਿਆ ਜੋ।
ਹਾਂ।
ਆ ਬੰਦੇ ਤਾਂ ਨੀ ਕਿਤੇ ਬਹਿਸ ਬੂਤਾ ਕਰਦੇ ਆ ਹਨਾ। ਇਹ ਨਾ ਸਿਖਾਉਂਦਾ ਨੂੰ ਸਾਡੇ ਨੂੰ ਯਾਰ ਹਨਾ, ਫੜ ਗਏ ਕਦੇ ਇਹਨਾਂ ਦੇ ਨਾ। ਤੇ ਇਹਨਾਂ ਨੇ ਸਿਖਾਊ ਸਾਰਾ ਕੁਛ ਤਾਂ ਇਹ ਰਾਤ ਨਾ ਖੱਦਰ ਭੰਡਾਰ ਭਾਲਦਾ ਸੀਗਾ। ਧੋਤੇ ਕੱਪੜੇ ਨੀ ਦਿੰਦੇ ਮੈਨੂੰ, ਭਾਂਡੇ ਨੀ ਚਾਹ ਨੀ ਭੇਜਦੇ ਟਾਈਮ ਨਾਲ ਰੋਟੀ ਤੇ ਚੱਕੂਗਾ ਨਾ। ਬੈਠੀ ਹੈ ਕਿਤੇ ਬੇਰੀ 'ਚ ਬੈਠ ਕੇ ਕਰਦੇ ਆ ਹਾਲੇ ਨਾ ਕੱਲ ਨੂੰ ਦੇਖਦੇ।
ਬਾ ਗਾਜਰਾਂ ਤਾਂ ਪੱਟ ਲਈਆਂ, ਘਰੇ ਬੈਠੇ ਆਰਡਰ ਮਾਰ ਦਿੰਦੇ, ਕੱਟੇ ਨੂੰ ਲਿਆ ਦੀ, ਬਾਣੀਆਂ ਜੋਗਰੀਆਂ ਪੱਟਦੀ, ਤੇ ਹਰਾ ਅੱਜ ਵਿੱਚ ਰਹਿ ਗਿਆ। ਹਰਾ ਦਾ ਗੱਲ ਛੱਡ ਪਰੇ, ਚਰਗਲ ਜਿਹਾ ਬਣਿਆ ਪਿਆ, ਚਾਰ ਕਣੀਆਂ ਪਈਆਂ ਨੇ।
ਕੰਜਰ ਦਾ ਇੱਥੇ ਹੀ ਬੁੜ ਬੁੜ ਜੀ ਕਰੀ ਜਾਂਦਾ ਯਾਰ।
ਅੱਜ ਗਾਜਰਾਂ ਲੈ ਕੇ ਚੱਕ। ਹੁਣ ਤਾਂ ਕੱਟੇ ਝੋਟੀ ਲੋਟ ਆਉਣਗੇ, ਬੰਦਿਆਂ ਨੂੰ ਫੇਰ ਨਹੀਂ ਆਉਣਾ।
ਖੱਜਰਾਂ ਚਾਰ ਪੱਟੀਆਂ ਨੂੰ ਗੋਲੂ ਨਾਲ ਗੱਲ ਕਰੀ ਬੈਠਾ ਗਾ, ਤੈਨੂੰ ਦੇ ਜਾ ਕਰੂੰ ਵੀਹ ਕਿਲੋ ਗਾਜਰਾਂ, ਪੰਜ ਕਿਲੋ ਸਿੰਦਰ ਸੇਠ ਨਾਲ ਚਾਹ ਕਰੀ ਆ ਹਨਾ। ਚਾਰ ਬਾਟੀਆਂ ਪਈਆਂ ਮੈਨੂੰ ਤਾਂ ਇੱਥੋਂ ਗਿਆ ਬੰਦੇ ਚਾਹ ਪਹੁੰਚ ਜਾ ਬਰਿਆ ਕੇ ਪੱਟਣੀਆਂ ਗਾਜਰਾਂ।
ਹਾਂ, ਗਾਜਰਾਂ ਤਾਂ ਬਹੁਤ ਪੱਟ ਗਏ, ਹੋ ਗਈਆਂ ਦਸ ਕਿਲੋ।
ਤੇ ਗੋਲੂ ਨੇ ਵੀਹ ਕਿਲੋ ਦੀ ਗਾਜਰ ਕਰੀ ਖੜਾਂਗਾ, ਪੰਜ ਕਿਲੋ ਆਉਂਦੇ ਨੇ, ਪੱਚੀ ਕਿਲੋ ਪੱਟਣੀਆਂ ਸੀਗੀਆਂ।
ਕਿਹੜੀਆਂ ਪੱਟੀਆਂ ਜਾਂਦੀਆਂ ਇੱਥੇ ਕਾਰਡੇ ਜਿਹੇ ਤੇ ਪੱਟ ਕੇ ਪਤਾ ਲੱਗਦਾ ਹੈਗਾ।
ਯਾਰ ਸਾਰਾ ਚਾਹ ਤੇ ਦੱਬਦੀ ਰਹਿਣਾ ਹੋ ਪਿਆ ਥਰਮੋਸ ਤੇ ਤਿੰਨ ਚਾਰ ਬਾਟੀਆਂ ਪਈਆਂ ਨੇ ਉੱਥੇ।
ਉਹ ਤਾਂ ਹੁਣ ਬਣਾਈ ਸੀ ਪੰਜ ਕੁ ਵਜੇ, ਠੰਡ ਜੀ ਹੋ ਗਈ ਸੀਗੀ, ਉਹ ਤਾਂ ਆਪਣੀ ਪੀਤੀ ਆ ਇੱਥੇ।
ਚਾਰ ਬਾਟੀਆਂ ਚ
ਉਹ ਆਂਢੀ ਗੁਆਂਢੀ ਆ ਜਾਂਦਾ ਕੋਈ ਨਾ ਕੋਈ, ਫਿਰ ਪਿਉਣੀ ਪੈਂਦੀ ਆ।
ਪਾਏ ਜਾਂਦੇ ਆਂਢੀ ਗੁਆਂਢੀ। ਇਹਨੇ ਆਂਢੀ ਗੁਆਂਢੀ ਗੱਲਾਂ ਚ ਨਾ ਬੜਾਇਆ ਕਰਨਾ। ਇਹ ਤਾਂ ਵਿਹਲੇ ਨਾ ਨਾ ਡੱਕਾ ਕਰਨਾ ਨਾ ਇਹਨਾਂ ਨੇ ਕਰਨ ਦੇਣਾਗਾ। ਐ ਪਤਾ ਹੁੰਦਾ ਉਹ ਨਾਲ ਹੀ ਆ ਗਿਆ ਹੁੰਦਾ ਮੈਂ। ਗਾਹਾਂ ਗੋਲੂ ਨੇ ਕਿਸੇ ਨੂੰ ਗਾਜਰਾਂ ਦੇਣੀਆਂ ਹੁੰਦੀਆਂ ਕਿਲੋ ਦੋ ਦੋ ਕਿਲੋ ਕਰਕੇ, ਮੁੜ ਕੇ ਉਹਨੇ ਲੈਣੀਆਂ ਨਹੀਂਗੀਆਂ।
ਹਾਂ, ਹੋ ਗਈਆਂ ਨਹੀਂ ਬਹੁਤ ਆ, ਦਸ ਕਿਲੋ ਹੋ ਜਾਣਗੀਆਂ।
ਦਸ ਹੋ ਜਾਣਗੀਆਂ।
ਹੁਣ ਬੁੜੀਆਂ ਪੱਟਦੀਆਂ ਤਾਂ ਬੁੜੀਆਂ ਜਾ ਕੇ ਕੱਟੇ ਨੂੰ ਸਿੱਟ ਦਿੰਦੀਆਂ ਨੇ,
ਓਏ ਨਿੱਕੇ ਨਿੱਕੇ ਗਾਜਰਾਂ ਸਿੱਟਦੇ ਆ ਜਰਾ, ਆਹ ਜਿਵੇਂ ਆਹ ਪਈ ਹੈਗੀ ਆਹੋ ਗੋਲੂ ਲਊਗਾ ਗਾਜਰਾਂ ਲੈ ਚਲਾ ਕੇ ਮਾਰਦਾ ਦੁਕਾਨ ਤੇ ਅਗਲਾ ਕਹਿੰਦਾ ਇਹ ਗਾਜਰਾਂ ਲਵਾਂਗੇ।
ਉੱਚੀ ਚੱਲ ਚੁੱਲ ਜਾਂਦੀਆਂ ਨੇ। ਇਹੀ ਤਾਂ ਵਧੀਆ ਨੇ, ਨਿੱਕੀਆਂ ਨਿੱਕੀਆਂ, ਇਹ ਤਾਂ ਬੁੜੀਆਂ ਨੂੰ ਪਤਾ ਨਹੀਂ,
ਆਹੋ ਜ਼ਮੀਨ ਨੀ ਪਤਾ।
ਦੂਜੀਆਂ ਤਾਂ ਉਹ ਹੋ ਜਾਂਦੀਆਂ ਵੱਡੀਆਂ ਤਾਂ। ਚੱਲ ਚੱਕ ਫਿਰ, ਅੱਜ ਦਾ ਹਨੇਰਾ ਹੋ ਗਿਆ, ਹਰਾ ਹੁਰਾ ਨਹੀਂ ਵੱਢਦੇ ਕਣੀਆਂ ਦਾ।
ਹਰਾ ਵੀ ਨੀ ਵੱਢਿਆ ਹਜੇ,
ਉਧਰ ਦਾ ਚਰਗਲ ਜਾ ਹੋਇਆ ਪਿਆ ਯਾਰ, ਕਿਹੜਾ ਮੱਥਾ ਮਾਰੇ, ਕਣੀਆਂ ਪੈ ਗਈਆਂ।
ਪਹਿਲਾਂ ਆ ਕੇ ਹਰਾ ਵੱਢਣਾ ਸੀਗਾ।
ਫੇਰ ਗਾਜਰਾਂ ਤੇ ਲੱਗਣਾ ਸੀਗਾ। ਨਾ ਹਰਾ ਵੜਾ ਨਾ ਗਾਜਰਾਂ ਕਰੀਆਂ, ਕੋਈ ਕੰਮ ਹੀ ਨਹੀਂ ਪੂਰ ਚੜਾਇਆ ਤੂੰ ਤਾਂ।
ਉਹ ਇਹਨਾਂ ਨੂੰ ਤੂੜੀ ਤੜੀ ਪਾ ਦਾਂਗੇ, ਕੁਛ ਨਹੀਂ ਹੁੰਦਾ। ਤੂੰ ਕਿਰਾਂ ਗਾਜਰਾਂ ਚੱਕ
ਪਾ ਦੂਗਾ ਤੂੜੀ ਇਹ, ਇਹ ਤੂੜੀਆਂ ਪਾ ਦੇਗਾ। ਹੱਥ ਨੂੰ ਦੁੱਧ ਦਾ ਕੌਲਾ ਕਹਿੰਦੇ ਧਰੋ ਇੱਥੇ।
ਚੱਕ ਇਹਨਾਂ ਨੂੰ ਲੈ ਕੇ ਚੱਲ ਗਏ। ਡੰਡਾ ਜਮਾਂ ਸਿੱਪ ਗਿਆ। ਆਹਾ ਤੜਕੇ ਲੈ ਜਾਂਗੇ ਚੱਕ ਕੇ, ਸੇਜਾ ਸੂਜਾ ਜਿਹਾ ਇਹ ਸੁੱਟ ਦਾਂਗੇ ਹਰੇ ਨੂੰ। ਕੀ ਆ ਯਾਰ ਤੂੜੀ। ਉਹ ਲੱਗਿਆ ਪਿਆ ਕੱਲ ਵਾਲਾ ਵੀ ਵਾਧੂ ਢੇਰ।
ਆਹੋ, ਕਹਿੰਦੇ ਬੁੜੀ ਨੂੰ ਭਰ ਲਾ ਬਾਲਟੀ ਹੁਣ ਇਹਦੇ ਪਾਏ ਹਰੇ ਤੇ ਕਹਿੰਦੀ ਆ ਕਿ ਗਾਜਰਾਂ ਲਿਆਊਗਾ ਕਿ ਉਹ ਪਾਵਾਂਗੇ, ਮੈਨੂੰ ਪਤਾ ਲੱਗ ਜੂਗਾ।
ਚੱਕ ਉਹ ਚੱਕ ਕੇ ਉਹਨਾਂ ਨੂੰ ਕਟਿਆਂ ਨੂੰ ਸਿੱਟ ਦਿੰਦੇ ਆ ਗਾਜਰਾਂ ਵੀ। ਜੋ ਗਾਜਰਾਂ ਹੀ ਪਾਉਣੀਆਂ, ਹਰਾ ਵੱਢ ਕੇ ਆਪਾਂ ਕਰਨਾ ਕੀ ਆ ਫਿਰ? ਗਾਜਰਾਂ ਹੀ ਪਾ ਦਿਆ ਕਰੋ ਕੱਟਿਆਂ ਨੂੰ।
ਮਾੜੀਆਂ ਮੋਟੀਆਂ ਗਾਜਰਾਂ ਪੈ ਜਾਂਦੀਆਂ, ਐ ਥੋੜੀ ਹੁੰਦਾ ਕਿ ਹੁਣ ਸਾਰੀਆਂ ਹੀ ਪਾ ਦਾਂਗੇ। ਆਹ ਸਿਲੰਡਰ ਜਿਹਾ ਮੈਨੂੰ ਘਰੇ ਲਿਜਾਣਾ ਪਊ ਚੱਕ ਕੇ ਇੱਥੋਂ, ਇਹ ਧਰਿਆ ਇੱਥੇ।
ਲੈ ਭੈਣ ਦੇ ਯਾਰ ਦੇ ਤਾਂ ਤੁਰਨ ਨਹੀਂ ਦਿੰਦੀਆਂ। ਪਹਿਲਾਂ ਘਰੋਂ ਫੋਨ ਲਾ ਦਿੰਦੀਆਂ, ਹੁਣ ਕਹਿੰਦੀਆਂ ਕਿਤੇ ਪਾਲਕ ਤੋੜ ਲਿਆ, ਗਾਜਰਾਂ ਪੱਟ ਲਿਆ, ਫਲਾਨਾ ਕਰ ਲਿਆ। ਜਿਹੜੀ ਮੂੰਗੀ ਹੁੰਦੀ ਉਹ ਤਾਂ ਮੰਡੀ 'ਚ ਸੁੱਟਿਆ ਹੁੰਦੇ ਆ, ਖਾਣ ਵਾਲੀ ਚੀਜ਼ ਤਾਂ।
ਹੋਰ ਮੈਂ ਕੁਲਵਿੰਦਰਾ,
ਠੀਕ ਆ, ਵਧੀਆ ਵਧੀਆ ਵਧੀਆ, ਤੁਸੀਂ ਦੱਸੋ?
ਚਲੋ ਠੀਕ ਆ। ਕੱਲ ਆਇਆ ਤੁਹਾਡਾ ਖੇਤ ਫਿਰ ਹੈਂ?
ਹਾਂ।
ਬੋਲੇ ਨੀ ਕੁਛ?
ਨਾ ਚਲ ਥੋੜਾ ਬਹੁਤ ਕੁਚਰ ਕੁਚਰ ਜੀ ਕਰਦੀ ਰਹਿੰਦੇ ਆ।
ਉਹ ਸਾਡੇ ਬਾਰੇ ਨਾ ਦੱਸੀ ਵੀ ਉਹ ਕਹਿੰਦਾ ਸੀ ਭਰਾਵਾ ਅਸੀਂ ਤੇਰਾ ਫਾਇਦਾ ਹੀ ਕਰਦੇ ਸੀ ਦੇਖ।
ਨਾ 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 ਨਾ, ਤੁਹਾਡੇ ਬਾਰੇ ਕਾਹਨੂੰ ਕਹਿਣਾ ਹੈਗਾ।
ਹੂੰ। ਹਾਂ।
ਜੇ ਬੋਲਿਆ ਨਹੀਂ ਸਾਡੇ ਬਾਰੇ ਵੀ ਇੱਥੋਂ ਮੁੜ ਜਾਏਗਾ ਕਿਵੇਂ ਸੀ।
ਨਹੀਂ ਨਹੀਂ ਬੋਲਿਆ।
ਔਰ ਕਦੇ ਸਾਨੂੰ ਨਾ ਗਾਲਾਂ ਦਵਾ ਦੀ ਤੂੰ।
ਨਹੀਂ ਨਹੀਂ, ਉਹਦਾ ਤਾਂ ਸੁਭਾਅ ਹੀ ਇਦਾਂ ਤੋਂ ਐਂ ਜੇ ਕਰਦਾ ਹੀ ਰਹਿੰਦਾ ਹੈਗਾ। ਤੁਸੀਂ ਸੁਣਾਓ?
ਬਸ ਵਧੀਆ।
ਵਧੀਆ
ਹੂੰ।
ਚਾਹ ਰੋਟੀ ਆਉਣ ਲੱਗ ਗਈ ਟਾਈਮ।
ਚਾਹ ਰੋਟੀ ਆਉਣ ਲੱਗ ਗਈ ਟਾਈਮ ਨਾਲ ਜਮਾ। ਚਾਹ ਗੁੜ ਨਾਲ ਲਈਦਾ, ਰੋਟੀਆਂ ਕੋਲੇ ਹੁੰਦੀਆਂ, ਜਦੋਂ ਜੀ ਕਰਦਾ ਬਣਾ ਲਈਦਾ, ਖਾ ਲਈਦੀ ਆ।
ਵਧੀਆ।
ਆਹ ਪਾਣੀ ਦੀ ਵਾਰੀ ਸੀ ਕੱਲ ਨੂੰ, ਮੈਂ ਕਿਹਾ ਉਦੋਂ ਪਹਿਲਾਂ ਫੱਕ ਲਾ ਲਈਏ,
ਅੱਛਾ।
ਗੰਢਾ ਭੰਨ ਕੇ ਖਾ ਲਾ ਕਰਾਂਗੇ। ਬਹਿ ਜੋ।
ਇੱਥੇ ਕੋਈ ਨਹੀਂ ਬਾਈ,
ਹੂੰ।
ਮੈਂ ਵੱਲ ਲਵਾਈ ਚਾਹ ਡੱਕੇ ਯਾਰ, ਇਹ ਤਾਂ ਖਪਣ ਦੀ ਆਦਤ ਹੈਗੀ ਹੁਣ ਤਾਂ।
ਚਾਰ ਲਵਾ ਦਿੰਦੇ ਚੱਲ, ਹੋਰ ਨਾਲ ਆਪਾਂ ਨੂੰ ਵੀ ਮੰਗਾ ਲਾ।
ਨਾ ਬਸ ਮੈਂ ਲੱਗਿਆ ਰਹੂੰ, ਤੁਸੀਂ ਗੱਲਾਂ ਸੁਣਾ ਦਿਓ।
ਗੱਲਾਂ ਤੈਨੂੰ ਕੀ ਸੁਣਾਈ ਯਾਰ।
ਚੱਲ ਕੋਈ ਨਹੀਂ, ਲਵਾ ਦਿੰਦੇ ਆ ਬਾਈ ਚਾਰ।
ਹੂੰ।
ਫੱਕ ਬਾਹਲੀ ਬਰੀਕ ਜੀ ਲਈ ਬੈਠਾ ਬਾਈ।
ਇਹ ਤਾਂ ਬਾਹਲੀ ਚੰਗੀ ਹੈਗੀ, ਉਹ ਦੇਖਣ ਨੂੰ ਹੀ ਬਰੀਕ ਜੀ ਲੱਗਦੀ ਆ।
ਅੱਛਾ,
ਵਧੀਆ ਜਮਾ ਬਾਬੇ ਕੇ ਫਾਰਮ ਤੋਂ ਲੈ ਕੇ ਆਏ ਆ, ਉੱਥੋਂ ਵਧੀਆ ਮਿਲਦੀ ਆ।
ਠੀਕ ਹੈ, ਵਧੀਆ ਫੱਕ ਤਾਂ ਬਾਈ ਤੇਰਾ ਦੇਖਣ ਨੂੰ ਲਗਾ।
ਸਾਡੇ ਬੰਦੇ ਨੂੰ ਤਾਂ ਰੁੱਖੀ ਰੋਟੀ ਇਹਦੇ ਨਾਲ ਵੇਖੋ ਵਧੀਆ ਹੈਗੀ। ਹੂੰ।
ਹਾਂ, ਇਹਨਾਂ ਦਾ ਤਾਂ ਹੀ ਹੁੰਦਾ ਕੰਮ, ਇਹਨਾਂ ਦਾ ਤਾਂ ਹੀ ਹੁੰਦਾ ਕੰਮ।
ਤਮਾਂ ਵੱਧ ਹੁੰਦੀ ਨਾ।
ਦੋ ਡੰਗ ਰੋਟੀ ਮਿਲ ਜੇ, ਹੋਰ ਬੰਦੇ ਨੂੰ ਕੀ ਚਾਹੀਦਾ।
ਲਾਈ ਤਾਂ ਸਹੀ ਜਾਨਾ।
ਹਾਂ ਵਧੀਆ ਬਈ ਜਮਾ।
ਐਤਕੀ ਤਾਂ ਬਾਹਲੀ ਰੇਹ ਰੂ ਪਾਈ ਆ।
ਅੱਛਾ ਬਈ।
ਮਤਲਬ ਇੱਧਰ ਕੋਈ ਬੰਦਾ ਆ ਗਿਆ ਸ਼ਿਕਾਰੀ, ਕੀ ਆਪਣੇ ਵਾਲਾ ਹਰਵਿੰਦਰ ਹੀ ਨਾ ਹੋਵੇ। ਨਾ, ਇਹਦਾ ਸੜਕ ਤੇ ਆ ਕੁਛ,
ਜੜੇ ਜਾਂਦਾ ਉਧਰ ਯਾਰ।
ਇਹਦਾ ਸੜਕ ਤੇ ਹੋਊਗਾ ਸਾਂ,
ਹੂੰ।
ਹਾਂ ਉਧਰ ਹੋਊ ਇਹਦਾ ਕੋਈ।
ਉਹਦਾ ਕਰਕੇ ਐਂ ਜੇ ਮੰਨ ਗਿਆ ਉਹ। ਬਹਿ ਜਾ ਇੱਥੇ, ਸੁਣਾ ਦੇ, ਇੱਧਰ ਬਹਿ ਜਾ, ਸੁੱਕਾ ਥਾਂ ਗਾ ਇੱਥੇ ਤਾਂ।
ਕੀ?
ਰੇਰੂ ਵਾਲੀ ਪਾਈ ਆ ਮੇਰੀ,
ਅੱਛਾ।
ਮੈਂ ਪਾਤੀ ਇਹਦੇ ਵਿੱਚ ਦੋ ਰੇੜੇ ਲਿਆ ਕੇ, ਹੋਰ
ਅੱਛਾ ਕਿ ਤੇਰਾ ਬਣਾ
ਚਾਲੀ ਪੰਜਾਹ ਟੋਕਰੇ ਸਿੱਟਤੇ ਇਹਦੇ ਵਿੱਚ। ਹੂੰ।
ਪਰ ਇਹ ਨਹੀਂ ਹੋਣਗੇ ਬਈ ਗੰਢੇ, ਊਂ ਤਾਂ ਹੁਣ ਹੁੰਦੀ ਨਹੀਂ।
ਹਾਂ,
ਅਸਲ ਖਪਣਾ ਹੀ ਆ ਤੂੰ ਤਾਂ, ਭਾਵੇਂ ਰੇਹ ਪਈ ਆ ਭਾਵੇਂ ਕੁਛ ਕਰੀ।
ਰਹੀ ਪਾਈ ਯਾਰ ਬਣਿਆ।
ਤੂੰ ਤਾਂ ਖੱਪ ਖਪਈ ਕਰਨੀ ਆ ਬਈ, ਸੜੇ ਬੰਦੇ ਦਾ ਕੰਮ ਹੋਰ ਕੀ ਹੁੰਦਾ ਹੈ।
ਉਹ ਸੁੱਕਾ ਆ ਭੈਣ ਦੇ ਨੇ ਇਹਦੇ ਵਿੱਚ ਕਿੱਥੋਂ ਲੱਗ ਗਏ, ਇਹਨਾਂ ਨੇ ਅੱਡ ਬਾਜਾ ਸ਼ੁਰੂ ਕਰ ਲਿਆ। ਹੂੰ। ਉਹ ਖਪਣਾ ਦਾ ਕਾਹਦਾ, ਇਹਦਾ ਕੰਮ ਦਾ ਤਾਂ ਕਾਹਦਾ ਮਿਹਣਾ ਹੁੰਦਾ, ਘਰ ਦੀ ਚੀਜ਼ ਵਰਗੀ ਮੌਜ ਨਹੀਂ ਹੁੰਦੀ।
ਉਹ ਆਇਆ ਨਾ ਨਾਲ ਬੰਦਾ ਤੇਰੇ ਹੋਵੇ ਯਾਰ ਫਿਰ ਵੀ
ਹੂੰ। ਉਹ ਉਹਨਾਂ
ਇੱਕ ਉਹਨਾਂ ਦਾ ਮੌਜ ਨਾ ਘਰੇ ਕਿ ਨਹੀਂ ਬਾਬਾ, ਠੰਡ
ਹੋਰ
ਉਹ ਜ਼ਿਮੀਂਦਾਰ ਕਨ।
ਦਾ ਟਾਈਮ ਆ।
ਹੂੰ।
ਹੂੰ।
ਉਹ ਬਈ ਜ਼ਿਮੀਂਦਾਰ ਚੰਗਾ ਗੱਡੀ 'ਚ ਰਹਿੰਦਾ ਹੈ।
ਮੁੜ ਕੇ ਤੇਰੇ ਵਰਗੇ ਦਵਾਈ ਨੂੰ ਦਵਾਉਣ ਜਾਂਦਾ ਅਗਲਾ ਕਹਿੰਦਾ ਪਾਈ ਲੈਣੇ ਤੋਂ ਯਾਰ ਉਹਦਾ ਖਪੀ ਗਿਆ।
ਹੂੰ।
ਹੂੰ।
ਚੰਗਾ ਬਈ ਜ਼ਿਮੀਂਦਾਰ ਉਹ ਗੱਡੀ 'ਚ ਰਹਿੰਦਾ ਹੈ।
ਹੂੰ।
ਤੇ ਆਹ ਫਿਰਦਾ ਬਈ।
ਕਹਿੰਦੇ ਹੁੰਦੇ ਛੜੇ ਵਰਗੀ ਮੌਜ ਨਹੀਂ ਗੀ, ਪਰ ਇੱਕ ਤਾਂ ਬਿਮਾਰ ਨਾ ਹੋਵੇ, ਦੂਜੀ ਕਹਿੰਦਾ ਬੇਬੇ ਨਾ ਮਰੇ,
ਅੱਛਾ।
ਹੂੰ, ਉਹਦਾ ਗੱਲ ਠੀਕ ਆ।
ਉਹਨਾਂ ਚਿਰ ਮੌਜ ਆ।
ਹੁਣ ਤੇਰੇ ਵਰਗੇ ਨੂੰ ਠੰਡੀ ਚਾਹ ਕੇ ਲੈਂਦੀ ਆ ਹੁਣ।
ਹੈਂ?
ਠੰਡੀ ਚਾਹ ਕੇ ਲੈਂਦੇ ਤੇਰੇ ਵਰਗੇ ਨੂੰ ਸੜੇ ਨੂੰ ਕਿ ਨਹੀਂ?
ਹਾਂ, ਨਾ ਨਾ।
ਹਾਂ ਉਹ ਇਹਨਾਂ ਸਿਆਣਨਾ ਫਿਰ।
ਹੂੰ।
ਹੂੰ। ਹੂੰ।
ਆਉਂਦਾ ਨਜ਼ਾਰਾ ਮੈਂ ਕਿਹਾ
ਜਮਾ ਪੂਰਾ ਨਜ਼ਾਰਾ। ਤੁਸੀਂ ਦੱਸੋ ਵੀ ਬਣਾ ਕੇ ਲਿਆਵਾਂ ਚਾਹ?
ਚਾਹ ਦਾ ਬਸ ਸੋਡੇ ਵਾਲਾ ਨਾਜ ਭਰਾ ਨੂੰ ਪਿਆ ਦੇ,
ਚਾਹ ਤਾਂ ਬਸ।
ਹੈਂ?
ਸੋਡੇ ਵਾਲਾ ਨਾਜ ਕਿਤੇ।
ਐ ਤਾਂ ਉਹ- ਉਹਦਾ ਇਦਾਂ ਹੀ ਆ, ਇਹ ਐਂ ਆ ਕੰਮ ਤਾਂ, ਪਤਾ ਨੀ ਕਿਹੜਾ ਟੇਸ਼ਨ ਫੜੂਗਾ। ਉਹਦੇ ਨਾਲ ਕਤੀੜਾ ਨੂੰ ਕੀ ਹੋ ਗਿਆ
ਹੁਣ ਰਹਿੰਦਾ ਖੁੰਦਾ ਬਈ ਉਹ ਮੈਂਬਰ ਬਣ ਗਿਆ, ਉਹਨੂੰ ਕੀ ਲੋੜ ਹੈ ਹੁਣ ਦੀ,
ਹਾਂ ਹੋਰ
ਯਾਰ?
ਉਧਰ ਹੀ ਤੁਰਿਆ ਫਿਰਦਾ ਹੈ।
ਆਉਂਦੀਆਂ ਤੋਂ ਧੋ ਹੀ ਲੋਟ ਨੇ ਮੈਂਬਰ ਨਹੀਂ। ਹੂੰ।
ਉਹੀ ਤੈਨੂੰ ਕਹਿਣੇ ਆ।
ਪਰ ਉਹਦੇ ਕੋਲੇ ਹੈਗਾ ਹੈਗਾ ਕਮਾਈ ਵਾਲਾ ਸੰਦ।
ਹਾਂ ਉਹਨੂੰ ਕਰੋੜਾ।
ਹਾਂ ਉਹਨੂੰ ਕਿਉਂ ਦੀ ਲੋੜ ਹੈਗੀ, ਭਾਵੇਂ ਮੈਂਬਰ ਬਣੇ ਭਾਵੇਂ ਸਰਪੰਚ ਬਣੇ।
ਆਏ।
ਓਏ ਸਰੀਰ ਵਾਲੀ ਇੱਕ ਮਿੰਟ ਲੇਟ ਹੋ ਜੂ, ਛੜਾ ਬੰਦਾ ਨਹੀਂ ਲੇਟ ਹੁੰਦਾ।
ਸੜਾ ਨਹੀਂ ਹੁੰਦਾ ਬਈ।
ਉਹ ਕਰਨਾ ਕੀ ਹੁੰਦਾ, ਪਾ ਕੇ ਲੱਗੇ ਰਹਿੰਦੇ ਇੱਥੇ ਖੇਤ ਯਾਰ, ਟਾਈਮ ਪਾਸ ਹੋ ਜਾਂਦਾ, ਹੋਰ ਤਾਂ ਕੀ ਹੈਗਾ।
ਐ ਬਸ ਬਈ ਤੂੰ ਮੌਜ ਨਾਲ ਬੈਠਾ ਕਰ ਅੱਡੇ ਤੇ ਚਿੱਟੇ ਪਾ ਕੇ।
ਹੂੰ। ਉਹ ਬੈਠਿਆ ਨਹੀਂ ਜਾਂਦਾ, ਬਥੇਰਾ ਬੈਠ ਕੇ ਦੇਖਿਆ।
ਕਿ ਨਹੀਂ ਆਬਾ?
ਹਾਂ।
ਟੋਬੇ ਤੇ ਤਾਂ ਮੈਸਾਂ ਲਿਜਾ ਕੇ ਬੈਠਣਾ ਔਖਾ ਹੋ ਜਾਂਦਾ, ਅੱਧਾ ਘੰਟਾ ਜੀ ਨਿਕਲਦੀਆਂ ਨਹੀਂ ਐਂ ਵੀ ਖੋਲੇ ਕਿੱਥੋਂ ਛੱਡੇ ਆ। ਇਹਦਾ ਘਰੇ।
ਹੁਣ ਤੇਰੀ ਮਰਜ਼ੀ ਆ, ਹੁਣ ਸਿਆਲ ਆ ਹੁਣ ਤਾਂ ਬਈ।
ਤੁਸੀਂ ਕੀ ਕੰਮ ਕਾਰ ਕਰਦੇ ਹੋ?
ਉਹ ਨਹੀਂ ਇਸ ਦਾ ਭਰਾ ਲੋਕਾਂ ਦਾ ਲੋਕਾਂ ਦੇ ਘਰ ਪੱਟਣੇ ਆ, ਪੱਟੀ ਜਾਂਦੇ ਆ। ਕਿਹੜੀ ਬਾਬਾ ਹਟਾ ਦਾ।
ਕਿਸੇ ਨੂੰ ਲਾ ਤਾ, ਕਿਸੇ ਨੂੰ ਹਟਾ ਤਾ ਕੰਮ ਤੋਂ। ਸਾਡੇ ਕੋਲੇ ਇਕੱਲੀਆਂ ਬਹਿਬਤਾਂ ਬਈ, ਹੋਰ ਕੁਛ ਨਹੀਂ ਸਾਡੇ ਕੋਲੇ।
ਇਹ ਤਾਂ ਜਮਾ ਰੱਖੂੰਗਾ ਮੈਂ ਵਿੱਚ। ਹੂੰ। ਅੱਧੇ ਪਿੰਡ ਦੀ ਸਰਪੰਚੀ ਤਾਂ ਤੁਸੀਂ ਚਲਾਈ ਜਾਂਦੇ ਹੋ।
ਹੋਰ ਨਾ, ਪਿੰਡ ਚੱਲਦੀ ਸਾਡੇ ਸਿਰ ਤੋਂ ਆ।
ਹੋਰ ਬਈ ਕਿਸੇ
ਹੂੰ।
ਹੂੰ।
ਉਹ ਤਾਂ ਅੱਗੇ ਕਹਾਵਤ ਹੁੰਦੀ ਸੀ, ਕਹਿੰਦੇ ਡੱਬੂ ਕੁੱਤਾ ਕੰਧ ਤੇ ਮੁਣ ਲਾ, ਹੁਣ ਐਂ ਕਹਿਣਾ ਪਿਆ ਕਰੂ ਡੱਬੂ ਕੁੱਤਾ ਗਲੀ ਗਲੀ।
ਗਲੀ ਗਲੀ ਹੋਰ ਨਾ।
ਵੀ ਤੁਰੀ ਫਿਰਦੇ ਹੋ।
ਹੁਣ ਇਹ ਗੱਲ ਹੋ ਗਈ।
ਹੋਰ
ਹੈਂ।
ਅਸੀਂ ਤਾਂ ਬਈ ਤੜਕੇ ਤੋਂ ਚੱਲਦੇ ਆਂ, ਕਿਤੇ ਕਿਸੇ ਦੇ ਖੇਤ ਵੀ ਕਿਲੇ ਮਿਲੇ ਕੋਈ ਕਰਗੇ ਚੁਗਲ
ਬਸ ਵੀ ਭਲਾ ਹੀ ਕਰਨਾ ਲੋਕਾਂ ਦਾ, ਭਲਾ ਹੀ ਕਰਦੇ ਹੋ।
ਲੋਕਾਂ ਦਾ ਭਲਾ ਕਰਨਾ ਇਸ ਤਾਂ।
ਹਾਂ, ਭਲਾ ਕਰਦੇ।
ਭਲਾ ਹੀ ਕਰਦੇ ਇਸ ਤਾਂ, ਕਿਉਂ ਖੱਪੀ ਜਾਣਾ ਵੀ ਕਾਹਦੇ ਵਾਸਤੇ।
ਹੈ ਤਾਂ ਹੈਗਾ ਤੁਹਾਡਾ ਵੀ ਤਾਂ ਸਰੀ ਜਾਂਦਾ।
ਹੋਰ ਨਾ।
ਆਊ ਤਾਂ ਹੈਗਾ ਕੜਾ ਲੋਟ, ਮੈਨੂੰ ਤਾਂ ਲੱਗਦੀ ਹੈ।
ਹੂੰ ਹੂੰ।
ਆਊ ਕੜਾ ਲੋਟ।